ਤੁਸੀਂ ਵੇਖ ਰਹੇ ਹੋ dainiksavera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਚੋਲਾਂਗ ਟੋਲ ਪਲਾਜ਼ੇ ਤੇ, ਜਿੱਥੇ ਕਿ Path Foundation ਵੱਲੋਂ ਜਿਹੜੀ ਹੈ ਇਹ ਰਾਹਤ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਹੈ ਇੱਥੋਂ ਰਵਾਨਾ ਕੀਤੀ ਗਈ ਹੈ। ਹੁਣ ਇੱਥੇ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਇੱਥੇ ਦੇ ਮੈਨੇਜਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ, ਪਹਿਲਾਂ ਤੁਸੀਂ ਇੱਥੋਂ ਉੱਥੇ ਜਾ ਕੇ ਜਿਹੜੀ ਆ ਵਿਜ਼ਿਟ ਕੀਤੀ ਸੀ ਜਾਂ ਉਹਨਾਂ ਦਾ ਤੁਹਾਨੂੰ ਫੋਨ ਆਇਆ ਸੀ? ਤੁਸੀਂ ਵੇਖਦੇ ਰਹੋ dainiksavera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਜੀ ਸਰ, ਟੋਲ ਪਲਾਜ਼ਾ ਤੋਂ ਰਾਹਤ ਸਮੱਗਰੀ ਲੈ ਕੇ ਹੜ੍ਹ ਪੀੜਤਾਂ ਲਈ ਜਾ ਰਹੇ ਹੋ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰਪਾਲ ਸਿੰਘ, ਲਾਜ਼ਮੀ ਮੈਨੇਜਰ, ਪਾਥ ਇੰਡੀਆ ਟੋਲ ਪਲਾਜ਼ਾ। ਸਾਡੇ ਡਾਇਰੈਕਟਰ ਸਾਹਿਬ Navneet Sharma ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਜੋ ਵੀ ਹਾਲਾਤ punjab ਦੇ, ਮਤਲਬ ਹਰ ਜਗ੍ਹਾ ਤੋਂ ਬੜੀ ਹੈਲਪ ਹੋ ਰਹੀ ਆ, ਸਾਡੇ ਟੋਲ ਤੋਂ ਵੀ ਇੱਕ ਟੀਮ ਬਣ ਕੇ ਜ਼ਰੂਰ ਜਾਣੀ ਚਾਹੀਦੀ। ਉਹਨਾਂ ਨੇ ਸਾਡੀ ਇਹ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਇੱਥੇ ਸਾਡੇ ਚੋਲਾਂਗ ਟੋਲ ਤੋਂ ਅੱਜ ਅਸੀਂ 200 ਕਿੱਟ, ਜਿਹੜਾ ਹੈਗਾ ਆ ਫੱਤਾਕੁੱਲਾ ਪਿੰਡ ਆ, ਉਹ ਅਸੀਂ ਸਰਵੇ ਕਰਕੇ ਆਏ ਸੀ। ਪਹਿਲਾਂ ਟੀਮ ਪੂਰੀ ਸਾਡੀ ਟੋਲ ਦੀ ਗਈ ਸੀ। ਅਸੀਂ ਹਰ ਘਰ ਜਾ ਕੇ ਦੇਖ ਕੇ ਆਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ 2 ਦਿਨ ਬਾਅਦ, ਇੱਕ ਦੋ ਦਿਨ ਬਾਅਦ ਇੱਥੋਂ ਫਿਰ 200 ਕਿੱਟ ਜਾਏਗੀ ਮਾਨਸਰ, ਉੱਥੋਂ ਦੇ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ ਵੰਡਿਆ ਜਾਊਗਾ। ਅਗਲੇ ਦਿਨ ਫਿਰ 200 ਕਿੱਟ ਸਾਡੀ ਹੁਸ਼ਿਆਰਪੁਰ ਪ੍ਰੋਜੈਕਟ ਸਾਡਾ ਚੱਲ ਰਿਹਾ ਪਾਥ ਇੰਡੀਆ ਦਾ, ਉੱਥੇ ਜਿਹੜੇ ਵੀ ਵਾਰਡ ਦੇ ਮਤਲਬ ਗਰੀਬ ਲੋਕ ਆ ਜਿਨ੍ਹਾਂ ਨੂੰ ਸਮੱਗਰੀ ਦੀ ਲੋੜ ਆ ਉਹਨਾਂ ਨੂੰ ਵੰਡੀ ਜਾਊਗੀ। ਔਰ ਮੈਂ ਤੁਹਾਨੂੰ ਇੱਕ ਦੱਸਾਂ ਚਾਹੁੰਦਾ, ਉਹਦੇ ਵਿੱਚ ਅਸੀਂ ਪਹਿਲਾਂ ਸਰਵੇ ਕੀਤਾ ਸੀ, ਇਹਦੇ ਵਿੱਚ ਅਸੀਂ ਡੰਗਰਾਂ ਵਾਸਤੇ ਚਾਰਾ, ਤੂੜੀ ਆ, ਮੈਡੀਸਨ ਕਿੱਟ ਆ, ਕੰਬਲ ਆ, ਗੱਦੇ ਆ, ਜਿਹੜੀ ਵੀ ਸਹੂਲਤ ਦੀ ਲੋੜ ਸੀ, ਜਿੱਦਾਂ ਹੁਣ ਰਾਸ਼ਨ ਕਾਫੀ ਜਾ ਚੁੱਕਾ ਸੀ, ਜਿਹੜੀ ਚੀਜ਼ ਦੀ ਲੋੜ ਸੀ ਅਸੀਂ ਬਿਲਕੁਲ ਸਰਵੇ ਕਰਕੇ ਉਹ ਪ੍ਰੋਪਰ ਕਿੱਟ ਤਿਆਰ ਕੀਤੀ ਆ। ਔਰ ਅਸੀਂ ਹਰ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਪੂਰਾ ਜਾ ਕੇ ਆਵਾਂ, ਨਾਲ ਹੀ ਪਾਣੀ ਵੀ ਰੱਖਿਆ ਹੋਇਆ। ਤੇ ਆਪਣੀ ਜਿੰਨੀ ਵੀ ਸਾਡੀ ਟੀਮ ਆ, ਸਾਡੇ ਹੈੱਡ ਆਫਿਸ ਚੋਂ ਵੀ ਆਏ ਆ, ਔਰ ਲੋਕਲ ਜਿੰਨੀ ਵੀ ਟੀਮ ਆ ਸਾਡੇ ਇਸ ਟੋਲ ਦੀ ਆ, ਮੇਨਟੇਨੈਂਸ ਵਾਲੀ ਟੀਮ ਆ ਜਾਂ ਸਾਡੇ ਟੋਲ ਪਲਾਜ਼ੇ ਦੀ ਟੀਮ ਆ, ਸਾਰੇ ਰਲ ਮਿਲ ਕੇ ਪੂਰੇ ਐ ਇਕਜੁੱਟ ਹੋ ਕੇ ਆਪਾਂ ਮਤਲਬ ਦੇਣ ਜਾ ਰਹੇ ਹਾਂ।
ਪਹਿਲਾਂ ਤੁਸੀਂ ਉੱਥੇ ਜਾ ਕੇ ਸਾਰਾ ਨਿਗਰਾਨੀ ਕਰਕੇ ਆਏ?
ਹਾਂਜੀ, ਅਸੀਂ ਕੁਛ ਇੱਕ ਹਫ਼ਤਾ ਪਹਿਲਾਂ ਸਾਡੇ ਮੈਨੇਜਰ ਸਾਹਿਬ ਮੁਬਾਰਕ ਅਲੀ ਵੀ ਨਾਲ ਗਏ ਸੀ, ਸਾਡੀ ਟੀਮ ਗਈ ਸੀ, ਅਸੀਂ ਪੂਰਾ ਸਰਵੇ ਕਰਕੇ ਆਏ ਸੀ ਵੀ ਉੱਥੇ ਜਿਸ ਚੀਜ਼ ਦੀ ਜ਼ਰੂਰਤ ਸੀ ਉਸੇ ਮੁਤਾਬਕ ਹੀ ਅਸੀਂ ਪੂਰੀ ਕਿੱਟ ਤਿਆਰ ਕਰਕੇ ਅੱਜ ਦੇਣ ਜਾ ਰਹੇ।
आज टोल प्लाजा से हड़ पीड़ितों के लिए सामान लेकर रवाना हो रहे हो, क्या कहना चाहते हैं?
मैं मुबारक अली चोलांग टोल प्लाजा से पाथ इंडिया लिमिटेड की ओर से बोल रहा हूँ। पाथ इंडिया कंपनी की ओर से Path Foundation चलाया जाता है। तो आज जो बाढ़ के हालात आए हैं तो उसमें कंपनी अपनी तरफ से कुछ राहत सामग्री भेजी है, जो आज हम गांव में घर घर जाकर वितरण करने जा रहे हैं। मेरे साथ हेड ऑफिस से हमारे एचआर डिपार्टमेंट के एजीएम अरुण चौधरी सर भी आए हैं और डायरेक्टर सर Navneet Sharma ji के दिशा अनुसार ये काम किया जा रहा है। साथ में लाइजनिंग मैनेजर अरविंदर पाल सिंह जी है, जो टोल स्टाफ है, हमारा मेंटेनेंस स्टाफ है, उनकी टीम लग रही है। आज सब लोग यहाँ से राहत सामग्री लेकर जा रहे हैं।
ਇਹ ਸਨ ਟੋਲ ਮੈਨੇਜਰ ਮੁਬਾਰਕ ਅਲੀ ਜੀ ਦੇ ਨਾਲ ਉਹਨਾਂ ਦੇ ਲਾਇਸੈਂਸ ਮੈਂਬਰ ਮੈਨੇਜਰ ਸੋਨੂ, ਜਿਨ੍ਹਾਂ ਨੂੰ ਹਰਵਿੰਦਰ ਸਿੰਘ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਰਾਹਤ ਸਮੱਗਰੀ ਆ, ਅਸੀਂ ਉੱਥੇ ਜਾ ਕੇ ਵਿਜ਼ਿਟ ਕਰਕੇ ਦੇਖਿਆ ਸੀ, ਲੋਕਾਂ ਦੀ ਬਹੁਤ ਹੀ ਮੰਗ ਸੀ ਕਿ ਸਾਨੂੰ ਬਾਕੀ ਦਾ ਸਮਾਨ ਆਈ ਜਾ ਰਿਹਾ ਤੇ ਜਿਹੜੀ ਇਹ ਰਾਹਤ ਸਮੱਗਰੀ ਜਿਵੇਂ ਕਿ ਮੱਛਰਦਾਨੀ ਹੋ ਗਈ, ਗੱਦੇ ਹੋ ਗਏ, ਕੰਬਲ ਹੋ ਗਏ, ਦਵਾਈਆਂ ਹੋ ਗਈਆਂ, ਇਹ ਨਹੀਂ ਪਹੁੰਚ ਰਹੀਆਂ ਤੇ ਉਹਨੇ ਸਾਨੂੰ ਆਪਾਂ ਵਿਜ਼ਿਟ ਕਰਕੇ ਜਿਹੜੀ ਆ ਇਹ ਰਾਹਤ ਸਮੱਗਰੀ ਆਪਾਂ ਲੈ ਕੇ ਜਾ ਰਹੇ ਆ। ਤੁਸੀਂ ਵੇਖਦੇ ਰਹੋ dainiksavera, ਮੈਂ ਹਾਂ ਅਰਜੁਨ ਜੈਨ, Tanda ਰੋਡ। ਤੁਸੀਂ ਵੇਖ ਰਹੇ ਹੋ dainiksavera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਚੋਲਾਂਗ ਟੋਲ ਪਲਾਜ਼ੇ ਤੇ, ਜਿੱਥੇ ਕਿ Path Foundation ਵੱਲੋਂ ਜਿਹੜੀ ਹੈ ਇਹ ਰਾਹਤ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਹੈ ਇੱਥੋਂ ਰਵਾਨਾ ਕੀਤੀ ਗਈ ਹੈ। ਹੁਣ ਇੱਥੇ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਇੱਥੇ ਦੇ ਮੈਨੇਜਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ, ਪਹਿਲਾਂ ਤੁਸੀਂ ਇੱਥੋਂ ਉੱਥੇ ਜਾ ਕੇ ਜਿਹੜੀ ਆ ਵਿਜ਼ਿਟ ਕੀਤੀ ਸੀ ਜਾਂ ਉਹਨਾਂ ਦਾ ਤੁਹਾਨੂੰ ਫੋਨ ਆਇਆ ਸੀ? ਤੁਸੀਂ ਵੇਖਦੇ ਰਹੋ dainiksavera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਜੀ ਸਰ, ਟੋਲ ਪਲਾਜ਼ਾ ਤੋਂ ਰਾਹਤ ਸਮੱਗਰੀ ਲੈ ਕੇ ਹੜ੍ਹ ਪੀੜਤਾਂ ਲਈ ਜਾ ਰਹੇ
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰਪਾਲ ਸਿੰਘ, ਲਾਜ਼ਮੀ ਮੈਨੇਜਰ, ਪਾਥ ਇੰਡੀਆ ਟੋਲ ਪਲਾਜ਼ਾ। ਸਾਡੇ ਡਾਇਰੈਕਟਰ ਸਾਹਿਬ Navneet Sharma ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਜੋ ਵੀ ਹਾਲਾਤ punjab ਦੇ, ਮਤਲਬ ਹਰ ਜਗ੍ਹਾ ਤੋਂ ਬੜੀ ਹੈਲਪ ਹੋ ਰਹੀ ਆ, ਸਾਡੇ ਟੋਲ ਤੋਂ ਵੀ ਇੱਕ ਟੀਮ ਬਣ ਕੇ ਜ਼ਰੂਰ ਜਾਣੀ ਚਾਹੀਦੀ। ਉਹਨਾਂ ਨੇ ਸਾਡੀ ਇਹ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਇੱਥੇ ਸਾਡੇ ਚੋਲਾਂਗ ਟੋਲ ਤੋਂ ਅੱਜ ਅਸੀਂ 200 ਕਿੱਟ, ਜਿਹੜਾ ਹੈਗਾ ਆ ਫੱਤਾਕੁੱਲਾ ਪਿੰਡ ਆ, ਉਹ ਅਸੀਂ ਸਰਵੇ ਕਰਕੇ ਆਏ ਸੀ। ਪਹਿਲਾਂ ਟੀਮ ਪੂਰੀ ਸਾਡੀ ਟੋਲ ਦੀ ਗਈ ਸੀ। ਅਸੀਂ ਹਰ ਘਰ ਜਾ ਕੇ ਦੇਖ ਕੇ ਆਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ 2 ਦਿਨ ਬਾਅਦ, ਇੱਕ ਦੋ ਦਿਨ ਬਾਅਦ ਇੱਥੋਂ ਫਿਰ 200 ਕਿੱਟ ਜਾਏਗੀ ਮਾਨਸਰ, ਉੱਥੋਂ ਦੇ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ ਵੰਡਿਆ ਜਾਊਗਾ। ਅਗਲੇ ਦਿਨ ਫਿਰ 200 ਕਿੱਟ ਸਾਡੀ ਹੁਸ਼ਿਆਰਪੁਰ ਪ੍ਰੋਜੈਕਟ ਸਾਡਾ ਚੱਲ ਰਿਹਾ ਪਾਥ ਇੰਡੀਆ ਦਾ, ਉੱਥੇ ਜਿਹੜੇ ਵੀ ਬਾੜ ਦੇ ਮਤਲਬ ਗਰੀਬ ਲੋਕ ਆ, ਜਿਨ੍ਹਾਂ ਨੂੰ ਸਮੱਗਰੀ ਦੀ ਲੋੜ ਆ, ਉਹਨਾਂ ਨੂੰ ਵੰਡੀ ਜਾਊਗੀ। ਔਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਇਹਦੇ ਵਿੱਚ ਅਸੀਂ ਪਹਿਲਾਂ ਸਰਵੇ ਕੀਤਾ ਸੀ, ਇਹਦੇ ਵਿੱਚ ਅਸੀਂ ਡੰਗਰਾਂ ਵਾਸਤੇ ਚਾਰਾ, ਤੂੜੀ ਆ, ਮੈਡੀਸਨ ਕਿੱਟ ਆ, ਕੰਬਲ ਆ, ਗੱਦੇ ਆ, ਜਿਹੜੀ ਵੀ ਸਹੂਲਤ ਦੀ ਲੋੜ ਸੀ, ਜਿੱਦਾਂ ਹੁਣ ਰਾਸ਼ਨ ਕਾਫੀ ਜਾ ਚੁੱਕਾ ਸੀ, ਜਿਹੜੀ ਚੀਜ਼ ਦੀ ਲੋੜ ਸੀ ਅਸੀਂ ਬਿਲਕੁਲ ਸਰਵੇ ਕਰਕੇ ਉਹ ਪ੍ਰੋਪਰ ਕਿੱਟ ਤਿਆਰ ਕੀਤੀ ਆ। ਔਰ ਅਸੀਂ ਹਰ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਪੂਰਾ ਜਾ ਕੇ ਆਵਾਂ, ਨਾਲ ਅਸੀਂ ਪਾਣੀ ਵੀ ਰੱਖਿਆ ਹੋਇਆ ਤੇ ਆਪਣੀ ਜਿੰਨੀ ਵੀ ਸਾਡੀ ਟੀਮ ਆ, ਸਾਡੇ ਹੈੱਡ ਆਫਿਸ ਚੋਂ ਵੀ ਆਏ ਆ ਔਰ ਲੋਕਲ ਜਿੰਨੀ ਵੀ ਟੀਮ ਆ ਸਾਡੇ ਇਸ ਟੋਲ ਦੀ ਆ, ਮੇਨਟੇਨੈਂਸ ਵਾਲੀ ਟੀਮ ਆ ਜਾਂ ਸਾਡੇ ਟੋਲ ਪਲਾਜ਼ੇ ਦੀ ਟੀਮ ਆ, ਸਾਰੇ ਰਲ ਮਿਲ ਕੇ ਪੂਰੇ ਐ ਇਕਜੁੱਟ ਹੋ ਕੇ ਆਪਾਂ ਮਤਲਬ ਦੇਣ ਜਾ ਰਹੇ ਹਾਂ।
ਪਹਿਲਾਂ ਤੁਸੀਂ ਉੱਥੇ ਜਾ ਕੇ ਸਾਰਾ ਨਿਗਰਾਨੀ ਕਰਕੇ ਆਏ?
ਹਾਂਜੀ, ਅਸੀਂ ਕੁਛ ਇੱਕ ਹਫ਼ਤਾ ਪਹਿਲਾਂ ਸਾਡੇ ਮੈਨੇਜਰ ਸਾਹਿਬ ਮੁਬਾਰਕ ਅਲੀ ਵੀ ਨਾਲ ਗਏ ਸੀ, ਸਾਡੀ ਟੀਮ ਗਈ ਸੀ, ਅਸੀਂ ਪੂਰਾ ਸਰਵੇ ਕਰਕੇ ਆਏ ਸੀ ਵੀ ਉੱਥੇ ਜਿਸ ਚੀਜ਼ ਦੀ ਜ਼ਰੂਰਤ ਸੀ ਉਸੇ ਮੁਤਾਬਕ ਹੀ ਅਸੀਂ ਪੂਰੀ ਕਿੱਟ ਤਿਆਰ ਕਰਕੇ ਅੱਜ ਦੇਣ ਜਾ ਰਹੇ।
आज टोल प्लाजा से हड़ पीड़ितों के लिए सामान लेकर रवाना हो रहे हो, क्या कहना चाहते हैं?
मैं मुबारक अली चोलांग टोल प्लाजा से पाथ इंडिया लिमिटेड की ओर से बोल रहा हूँ। पाथ इंडिया कंपनी की ओर से Path Foundation चलाया जाता है। तो आज जो बाढ़ के हालात आए हैं, तो उसमें कंपनी अपनी तरफ से कुछ राहत सामग्री भेजी है, जो आज हम गांव में घर घर जाकर वितरण करने जा रहे हैं। मेरे साथ हेड ऑफिस से हमारे एचआर डिपार्टमेंट के एजीएम अरुण चौधरी सर भी आए हैं और डायरेक्टर सर नवनीत शर्मा जी के दिशा अनुसार ये काम किया जा रहा है। साथ में लाइजनिंग मैनेजर अरविंदर पाल सिंह भी है, जो टोल स्टाफ है, हमारा मेंटेनेंस स्टाफ है, उनकी टीम लग रही है। आज सब लोग यहाँ से राहत सामग्री लेकर जा रहे हैं।
ਇਹ ਸਨ ਟੋਲ ਮੈਨੇਜਰ ਮੁਬਾਰਕ ਅਲੀ ਜੀ ਦੇ ਨਾਲ ਉਹਨਾਂ ਦੇ ਲਾਇਸੈਂਸ ਮੈਂਬਰ ਮੈਨੇਜਰ ਸੋਨੂ, ਜਿਨ੍ਹਾਂ ਨੂੰ ਹਰਵਿੰਦਰ ਸਿੰਘ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਰਾਹਤ ਸਮੱਗਰੀ ਆ, ਅਸੀਂ ਉੱਥੇ ਜਾ ਕੇ ਵਿਜ਼ਿਟ ਕਰਕੇ ਦੇਖਿਆ ਸੀ, ਲੋਕਾਂ ਦੀ ਬਹੁਤ ਹੀ ਮੰਗ ਸੀ ਕਿ ਸਾਨੂੰ ਬਾਕੀ ਦਾ ਸਮਾਨ ਆਈ ਜਾ ਰਿਹਾ ਤੇ ਜਿਹੜੀ ਇਹ ਰਾਹਤ ਸਮੱਗਰੀ ਹੈ, ਜਿਵੇਂ ਕਿ ਮੱਛਰਦਾਨੀ ਹੋ ਗਈ, ਗੱਦੇ ਹੋ ਗਏ, ਕੰਬਲ ਹੋ ਗਏ, ਦਵਾਈਆਂ ਹੋ ਗਈਆਂ, ਇਹ ਨਹੀਂ ਪਹੁੰਚ ਰਹੀਆਂ ਤੇ ਹੁਣ ਆਪਾਂ ਵਿਜ਼ਿਟ ਕਰਕੇ ਜਿਹੜੀ ਆ ਇਹ ਰਾਹਤ ਸਮੱਗਰੀ ਆਪਾਂ ਲੈ ਕੇ ਜਾ ਰਹੇ ਹਾਂ। ਤੁਸੀਂ ਵੇਖਦੇ ਰਹੋ dainiksavera, ਮੈਂ ਹਾਂ ਅਰਜੁਨ ਜੈਨ, Tanda। ਤੁਸੀਂ ਵੇਖ ਰਹੇ ਹੋ dainiksavera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਚੋਲਾਂਗ ਟੋਲ ਪਲਾਜ਼ੇ ਤੇ, ਜਿੱਥੇ ਕਿ Path Foundation ਵੱਲੋਂ ਜਿਹੜੀ ਹੈ ਇਹ ਰਾਹਤ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਹੈ ਇੱਥੋਂ ਰਵਾਨਾ ਕੀਤੀ ਗਈ ਹੈ। ਹੁਣ ਇੱਥੇ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਇੱਥੇ ਦੇ ਮੈਨੇਜਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ, ਪਹਿਲਾਂ ਤੁਸੀਂ ਇੱਥੋਂ ਉੱਥੇ ਜਾ ਕੇ ਜਿਹੜੀ ਆ ਵਿਜ਼ਿਟ ਕੀਤੀ ਸੀ ਜਾਂ ਉਹਨਾਂ ਦਾ ਤੁਹਾਨੂੰ ਫੋਨ ਆਇਆ ਸੀ? ਤੁਸੀਂ ਵੇਖਦੇ ਰਹੋ dainiksavera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਇਸ ਟੋਲ ਪਲਾਜ਼ਾ ਤੋਂ ਰਾਹਤ ਸਮੱਗਰੀ ਲੈ ਕੇ ਹੜ੍ਹ ਪੀੜਤਾਂ ਲਈ ਜਾ ਰਹੇ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰਪਾਲ ਸਿੰਘ, ਲਾਜ਼ਮੀ ਮੈਨੇਜਰ, ਪਾਥ ਇੰਡੀਆ ਟੋਲ ਪਲਾਜ਼ਾ। ਸਾਡੇ ਡਾਇਰੈਕਟਰ ਸਾਹਿਬ ਨਵਨੀਤ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਜੋ ਵੀ ਹਾਲਾਤ punjab ਦੇ, ਮਤਲਬ ਹਰ ਜਗ੍ਹਾ ਤੋਂ ਬੜੀ ਹੈਲਪ ਹੋ ਰਹੀ ਆ, ਸਾਡੇ ਟੋਲ ਤੋਂ ਵੀ ਇੱਕ ਟੀਮ ਬਣ ਕੇ ਜ਼ਰੂਰ ਜਾਣੀ ਚਾਹੀਦੀ। ਉਹਨਾਂ ਨੇ ਸਾਡੀ ਇਹ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਇੱਥੇ ਸਾਡੇ ਚੋਲਾਂਗ ਟੋਲ ਤੋਂ ਅੱਜ ਅਸੀਂ 200 ਕਿੱਟ, ਜਿਹੜਾ ਹੈਗਾ ਆ ਫੱਤਾਕੁੱਲਾ ਪਿੰਡ ਆ, ਉਹ ਅਸੀਂ ਸਰਵੇ ਕਰਕੇ ਆਏ ਸੀ ਪਹਿਲਾਂ, ਟੀਮ ਪੂਰੀ ਸਾਡੀ ਟੋਲ ਦੀ ਗਈ ਸੀ। ਅਸੀਂ ਹਰ ਘਰ ਜਾ ਕੇ ਦੇਖ ਕੇ ਆਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ 2 ਦਿਨ ਬਾਅਦ, ਇੱਕ ਦੋ ਦਿਨ ਬਾਅਦ ਇੱਥੋਂ ਫਿਰ 200 ਕਿੱਟ ਜਾਏਗੀ ਮਾਨਸਰ, ਉੱਥੋਂ ਦੇ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ ਵੰਡਿਆ ਜਾਊਗਾ। ਅਗਲੇ ਦਿਨ ਫਿਰ 200 ਕਿੱਟ ਸਾਡੀ ਹੁਸ਼ਿਆਰਪੁਰ ਪ੍ਰੋਜੈਕਟ ਸਾਡਾ ਚੱਲ ਰਿਹਾ ਪਾਥ ਇੰਡੀਆ ਦਾ, ਉੱਥੇ ਜਿਹੜੇ ਵੀ ਵਾਰਡ ਦੇ ਮਤਲਬ ਗਰੀਬ ਲੋਕ ਆ, ਜਿਨ੍ਹਾਂ ਨੂੰ ਸਮੱਗਰੀ ਦੀ ਲੋੜ ਆ, ਉਹਨਾਂ ਨੂੰ ਵੰਡੀ ਜਾਊਗੀ। ਔਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਇਹਦੇ ਵਿੱਚ ਅਸੀਂ ਪਹਿਲਾਂ ਸਰਵੇ ਕੀਤਾ ਸੀ, ਇਹਦੇ ਵਿੱਚ ਅਸੀਂ ਡੰਗਰਾਂ ਵਾਸਤੇ ਚਾਰਾ, ਤੂੜੀ ਆ, ਮੈਡੀਸਨ ਕਿੱਟ ਆ, ਕੰਬਲ ਆ, ਗੱਦੇ ਆ, ਜਿਹੜੀ ਵੀ ਸਹੂਲਤ ਦੀ ਲੋੜ ਸੀ, ਜਿੱਦਾਂ ਹੁਣ ਰਾਸ਼ਨ ਕਾਫੀ ਜਾ ਚੁੱਕਾ ਸੀ, ਜਿਹੜੀ ਚੀਜ਼ ਦੀ ਲੋੜ ਸੀ ਅਸੀਂ ਬਿਲਕੁਲ ਸਰਵੇ ਕਰਕੇ ਉਹ ਪ੍ਰੋਪਰ ਕਿੱਟ ਤਿਆਰ ਕੀਤੀ ਆ। ਔਰ ਅਸੀਂ ਹਰ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਪੂਰਾ ਜਾ ਕੇ ਆਵਾਂ, ਨਾਲ ਅਸੀਂ ਪਾਣੀ ਵੀ ਰੱਖਿਆ ਹੋਇਆ ਤੇ ਆਪਣੀ ਜਿੰਨੀ ਵੀ ਸਾਡੀ ਟੀਮ ਆ, ਸਾਡੇ ਹੈੱਡ ਆਫਿਸ ਚੋਂ ਵੀ ਆਏ ਆ ਔਰ ਲੋਕਲ ਜਿੰਨੀ ਵੀ ਟੀਮ ਆ ਸਾਡੇ ਇਸ ਟੋਲ ਦੀ ਆ, ਮੇਨਟੇਨੈਂਸ ਵਾਲੀ ਟੀਮ ਆ ਜਾਂ ਸਾਡੇ ਟੋਲ ਪਲਾਜ਼ੇ ਦੀ ਟੀਮ ਆ, ਸਾਰੇ ਰਲ ਮਿਲ ਕੇ ਪੂਰੇ ਐ ਇਕਜੁੱਟ ਹੋ ਕੇ ਆਪਾਂ ਮਤਲਬ ਦੇਣ ਚਾਹ ਰਹੇ ਹਾਂ।
ਪਹਿਲਾਂ ਤੁਸੀਂ ਉੱਥੇ ਜਾ ਕੇ ਸਾਰਾ ਨਿਗਰਾਨੀ ਕਰਕੇ?
ਹਾਂਜੀ, ਅਸੀਂ ਕੁਛ ਇੱਕ ਹਫ਼ਤਾ ਪਹਿਲਾਂ ਸਾਡੇ ਮੈਨੇਜਰ ਸਾਹਿਬ ਮੁਬਾਰਕ ਅਲੀ ਵੀ ਨਾਲ ਗਏ ਸੀ, ਸਾਡੀ ਟੀਮ ਗਈ ਸੀ, ਅਸੀਂ ਪੂਰਾ ਸਰਵੇ ਕਰਕੇ ਆਏ ਸੀ ਵੀ ਉੱਥੇ ਜਿਸ ਚੀਜ਼ ਦੀ ਜ਼ਰੂਰਤ ਸੀ, ਉਸੇ ਮੁਤਾਬਕ ਹੀ ਅਸੀਂ ਪੂਰੀ ਕਿੱਟ ਤਿਆਰ ਕਰਕੇ ਅੱਜ ਦੇਣ ਜਾ ਰਹੇ।
आज टोल प्लाजा से हड़੍ਹ पीड़ितों के लिए सामान लेकर रवाना हो रहे हो, क्या कहना चाहते हैं?
मैं मुबारक अली चोलांग टोल प्लाजा से पाथ इंडिया लिमिटेड की ओर से बोल रहा हूँ। पाथ इंडिया कंपनी की ओर से Path Foundation चलाया जाता है। तो आज जो बाढ़ के हालात आए हैं तो उसमें कंपनी अपनी तरफ से कुछ राहत सामग्री भेजी है, जो आज हम गांव में घर घर जाकर वितरण करने जा रहे हैं। मेरे साथ हेड ऑफिस से हमारे एचआर डिपार्टमेंट के एजीएम अरुण चौधरी सर भी आए हैं और डायरेक्टर सर Navneet Sharma ji के दिशा अनुसार ये काम किया जा रहा है। साथ में लाइजनिंग मैनेजर अरविंदर पाल सिंह जी है, जो टोल स्टाफ है, हमारा मेंटेनेंस स्टाफ है, उनकी टीम लग रही है। आज सब लोग यहाँ से राहत सामग्री लेकर जा रहे हैं।
ਇਹ ਸਨ ਟੋਲ ਮੈਨੇਜਰ ਮੁਬਾਰਕ ਅਲੀ ਜੀ ਦੇ ਨਾਲ ਉਹਨਾਂ ਦੇ ਲਾਇਸੈਂਸ ਮੈਂਬਰ ਮੈਨੇਜਰ ਸੋਨੂੰ, ਜਿਨ੍ਹਾਂ ਨੂੰ ਹਰਵਿੰਦਰ ਸਿੰਘ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਰਾਹਤ ਸਮੱਗਰੀ ਆ, ਅਸੀਂ ਉੱਥੇ ਜਾ ਕੇ ਵਿਜ਼ਿਟ ਕਰਕੇ ਦੇਖਿਆ ਸੀ, ਲੋਕਾਂ ਦੀ ਬਹੁਤ ਹੀ ਮੰਗ ਸੀ ਕਿ ਸਾਨੂੰ ਬਾਕੀ ਦਾ ਸਮਾਨ ਆਈ ਜਾ ਰਿਹਾ ਤੇ ਜਿਹੜੀ ਇਹ ਰਾਹਤ ਸਮੱਗਰੀ ਜਿਵੇਂ ਕਿ ਮੱਛਰਦਾਨੀ ਹੋ ਗਈ, ਗੱਦੇ ਹੋ ਗਏ, ਕੰਬਲ ਹੋ ਗਏ, ਦਵਾਈਆਂ ਹੋ ਗਈਆਂ, ਇਹ ਨਹੀਂ ਪਹੁੰਚ ਰਹੀਆਂ ਤੇ ਉਹਨੇ ਸਾਨੂੰ ਆਪਾਂ ਵਿਜ਼ਿਟ ਕਰਕੇ ਜਿਹੜੀ ਆ ਇਹ ਰਾਹਤ ਸਮੱਗਰੀ ਆਪਾਂ ਲੈ ਕੇ ਜਾ ਰਹੇ ਆ। ਤੁਸੀਂ ਵੇਖਦੇ ਰਹੋ DainikSavera, ਮੈਂ ਹਾਂ ਅਰਜੁਨ ਜੈਨ, Tanda ਰੋਡ।